बाबा जी, आपने भी दाढ़ी केस रखे हुए हैं, आप कटवाते नहीं इनको?
नहीं नहीं, इनका बहुत महत्व है। ये तो जैसे आप लोगों में ककार होता है, ऐसे ही हमारा ये है यहाँ।
ਇਹ ਦੇਖੋ, ਮੈਨੂੰ ਇਹਨਾਂ ਦੇ ਟਿੱਕੇ ਮੱਥੇ ਦੇ ਉੱਤੇ ਲੱਗੇ ਹੋਏ, ਮੈਨੂੰ ਸੱਚੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਦੇਖੋ ਭਾਈ ਸਾਹਿਬ ਨੇ ਮੱਥੇ ਦੇ ਉੱਤੇ ਟਿੱਕੇ ਲਾਏ ਹੋਏ ਆ।
ਜਿਹੜੇ ਆਹ ਟਿੱਕੇ ਜਿਹੜੇ ਤੁਸੀਂ ਜਿਹੜੇ ਤੁਹਾਨੂੰ ਸੋਹਣੇ ਦਿਖਦੇ ਆ, ਤੇ ਆਹ ਸਿਰਫ ਤੇ ਸਿਰਫ ਨਵੇਂ ਪਾਤਸ਼ਾਹ Guru Teg Bahadur ji ਦੇ ਕਾਰਨ ਆਹ ਟਿੱਕੇ ਸਾਡੇ ਅੱਜ ਸਜੇ ਹੋਏ ਆ। ਨਹੀਂ ਤਾਂ ਸਾਡੇ ਵੀ ਟੋਪੀਆਂ ਪੈ ਕੇ ਅਸੀਂ ਨਮਾਜ਼ਾਂ ਪੜ੍ਹਦੇ ਹੁੰਦੇ, ਕਿਤੇ ਸਾਡਾ ਧਰਮ ਪਰਿਵਰਤਨ ਹੋ ਜਾਣਾ ਸੀਗਾ।
हमारे रामायण में लिखा है, धर्म न दूसर सत्य समाना, आगम निगम पुराण बखाना। पुराणों में, निगमों में, वेदों में यही गाया है।
ਰਾਜਾ ਰਾਮਚੰਦਰ ਜੀ ਸਾਡੀ ਭਾਰਤ ਦੀ ਸੰਸਕ੍ਰਿਤੀ ਦੇ ਪ੍ਰਤੀਕ ਹੈ ਔਰ ਰਾਜਾ ਰਾਮਚੰਦਰ ਜੀ ਦਾ ਪਹਿਲਾ ਸਲੋਗਨ ਸੀਗਾ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਤੇ ਅਸੀਂ ਮੋਦੀ ਸਾਹਿਬ ਨੂੰ ਕਹਿਣ ਵਾਸਤੇ ਆਏ ਹੈਗੇ ਹਾਂ, ਮੋਦੀ ਸਾਹਿਬ ਤੁਸੀਂ ਅੱਜ ਕਹਿੰਦੇ ਹੋ ਵੀ ਤੁਸੀਂ ਉੱਥੇ ਅਯੋਧਿਆ 'ਚ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਕਰਵਾਤਾ, ਤੁਸੀਂ ਸਨਾਤਨ ਧਰਮ ਦਾ ਬੜਾ ਭਾਰਤ ਦੇ ਵਿੱਚ ਉਥਾਨ ਕਰਤਾ, ਨਾਮ ਉੱਚਾ ਕਰਤਾ, ਜਿਹੜੇ ਹਿੰਦੂ ਅਸੀਂ ਦਬੇ ਹੋਏ ਸੀਗੇ ਸਾਨੂੰ ਇੱਕ ਮਨੋਬਲ ਸਾਨੂੰ ਦਿੱਤਾ, ਪਰੰਤੂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਵਚਨ ਹੈ, ਪ੍ਰਾਣ ਜਾਏ ਪਰ ਵਚਨ ਨਾ ਜਾਏ, ਤੁਸੀਂ ਵਚਨ ਕੀਤਾ ਸੀ ਦੋ ਹਜ਼ਾਰ ਉੱਨੀ 'ਚ, ਤੇ ਉਹ ਵਚਨ ਪੂਰਾ ਕਿਉਂ ਨਹੀਂ ਕਰਦੇ? ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਲੇਕਿਨ ਦੂਜਾ ਪੱਖ ਇਹ ਹੈ, ਸਰਕਾਰ ਇਹ ਮੰਨਦੀ ਹੈ ਕਿ ਇਹ ਇੱਕ ਥ੍ਰੈਟ ਨੇ, ਜੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਹਲਚਲ ਮਚ ਸਕਦੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਮੰਨਦੇ ਹੋ?
ਤੇ ਇਹ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ।
ਤੇ ਅਸੀਂ ਆ ਸਾਰੇ ਹਿੰਦੂ ਭਾਈਚਾਰੇ ਦੇ ਸਨਾਤਨ ਧਰਮ ਵਾਲੇ, ਅਸੀਂ ਸਾਰੇ ਬੰਦੀ ਸਿੰਘਾਂ ਦੇ ਵਾਸਤੇ ਡਟ ਕੇ ਅਸੀਂ ਮੋਦੀ ਸਾਹਿਬ ਨੂੰ ਕਵਾਂਗੇ ਵੀ ਉਹ ਛੱਡੇ ਜਾਣ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਇੱਕ ਨਵੀਂ ਤਰੱਕੀ ਕਰੇ। ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਅੱਜ ਪੰਜਾਬ ਦੇ ਵਿੱਚ ਕਿਸੇ ਵੀ ਪੋਲੀਟੀਕਲ ਲੀਡਰ ਦੇ ਉੱਤੋਂ ਦੀ ਭਰੋਸਾ ਸਾਰੇ ਪੰਜਾਬੀਆਂ ਦਾ ਉੱਡ ਚੁੱਕਿਆ। ਪੰਜਾਬ ਦੀ ਰਾਜਨੀਤਿਕ ਗਰਾਊਂਡ ਖਾਲੀ ਹੈ। ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਬਾਦਲ ਵੀ ਦੇਖ ਲਿਆ, ਭਗਵੰਤ ਮਾਨ ਵੀ ਦੇਖ ਲਿਆ, ਬੀਜੇਪੀ ਦੇ ਵੀ ਦੇਖ ਲਈ, ਸਾਰਿਆਂ ਨੇ ਪੰਜਾਬੀਆਂ ਨੂੰ ਧੋਖਾ ਦਿੱਤਾ, ਆਪਣੀਆਂ ਜੇਬਾਂ ਭਰੀਆਂ।
हम लोग इसलिए आए हैं, जो बंदी लोग हैं उनको रिहा किया जाए।
ਜੀ।
माहौल पंजाब का खराब हो रहा है, हैं? उनको रिहा करना बहुत ज़रूरी है।
ਜੀ, ਔਰ ਮੈਂ ਬੜੀ ਕਦਰ ਕਰਦਾ ਹਾਂ ਤੁਹਾਡੇ Tilak ਦੀ, ਤੁਹਾਡੇ ਜ- ਜਨੇਊ ਦੀ। ਬੜਾ ਪਿਆਰ ਹੈ ਨਾ, ਪਤਾ ਨਹੀਂ ਕਿਉਂ ਮੈਂ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਇੰਨੇ ਤੁਸੀਂ ਸਾਰੇ ਪਿਆਰੇ ਲੱਗ ਰਹੇ ਹੋ ਨਾ। ਤੇ ਅੱਗੇ ਵੀ ਮੈਂ ਵੇਖਦਾ ਜਿਹੜਾ ਸੱਚਾ ਸਨਾਤਨੀ ਹੈ ਨਾ, ਉਹ ਸਾਰਾ ਬੜਾ ਸੁਲਝਿਆ ਹੋਇਆ, ਔਰ ਇਸੇ ਕਰਕੇ Guru Teg Bahadur Sahib ji ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸੀ ਉਹਨਾਂ ਦੀ ਖਾਤਰ ਨਾ।
सनातन धर्म को बचाने वाले हमारे Guru Teg Bahadur महाराज जी हैं।
ਜਿਵੇਂ ਆਪਾਂ ਕਹਿੰਦੇ ਨਾ, ਸਚਾਈ ਸਚਾਈ ਹੋ ਰਹਿਣੀ ਹੈ, ਝੂਠ ਉਹਦੇ ਤੇ ਕੋਈ ਪਰਦਾ ਨਹੀਂ ਪਾ ਸਕਦਾ ਹੁੰਦਾ।
ਹਿੰਦੂ ਸਿੱਖ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੇਖੋ ਨਾ ਕਿੱਡੀ ਵਧੀਆ ਤਸਵੀਰ ਦਿਖ ਰਹੀ ਆ। ਇਹ ਦੂਰ ਕਰਨ ਦੀਆਂ ਕੋਸ਼ਿਸ਼ਾਂ ਤੇ ਸਮੇਂ ਦਾ ਹਾਕਮ ਕਰਦਾ ਮਨਦੀਪ ਸਿੰਘ।
ਗਲਵੱਕੜੀਆਂ ਦੂਰ ਨਹੀਂ ਹੁੰਦੀਆਂ।
ਹੱਥ ਦੇ ਵਿੱਚ ਕਰਮੰਡਲ ਚੁੱਕਿਆ ਹੋਇਆ, ਸੋ ਬਾਬਾ ਜੀ ਪਹੁੰਚੇ ਹੋਏ ਆ ਤੇ ਇਹ ਸਾਧੂ ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਬੋਦੀਆਂ ਵੀ ਰੱਖੀਆਂ ਹੋਈਆਂ। ਇੱਧਰ ਵੀ ਦੇਖੋ ਤੁਸੀਂ, ਭਗਵਾਂ ਭੇਸ ਧਾਰ ਕੇ ਜਿਹੜੇ ਸਾਧੂ ਪਹੁੰਚੇ ਹੋਏ ਆ, ਬਜ਼ੁਰਗ ਬਾਬੇ। ਨਮਸਕਾਰ ਜੀ, आप यहाँ पे आए हैं, हमें बहुत खुशी हुई।
भाई हम लोग इसलिए आए हैं, जो बंदी लोग हैं उनको रिहा किया जाए।
जी।
माहौल पंजाब का ख़राब हो रहा है, हैं?
हाँ।
उनको रिहा करना बहुत ज़रूरी है।
जी।
हम लोग इसीलिए यही आवाज़ उठाने के लिए आए हुए हैं।
जी महाराज जी, आप आए कहाँ से हैं?
हम लुधियाना से आए हुए हैं।
ਲੁਧਿਆਣਾ ਸੇ। ਸੋ ਭਾਈ ਸਾਹਿਬ ਵੀ ਇੱਥੇ ਆਏ ਹੋਏ ਆ, ਜਿਨ੍ਹਾਂ ਦਾ ਬਹੁਤ ਪਿਆਰ ਸੀ ਬਾਪੂ ਸੂਰਤ ਸਿੰਘ ਜੀ ਨਾਲ, ਬੜਾ ਪਿਆਰ ਸੀ।
ਹਾਂਜੀ ਹਾਂਜੀ।
ਬਾਪੂ ਸੂਰਤ ਸਿੰਘ ਜੀ ਬੜਾ ਚੇਤਾ ਕਰਿਆ ਕਰਦੇ ਸੀ ਬਾਪੂ ਸਾਹਿਬ। ਭਾਈ ਸਾਹਿਬ ਵੀ ਇੱਥੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਭਾਈ, ਸੋ ਦੇਖੋ ਕਿੰਨੇ ਪਿਆਰੇ ਲੱਗਦੇ ਆ। ਇਹਨਾਂ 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 ਹੀ ਪਿਆਰ ਦੀ ਖਾਤਰ Guru Teg Bahadur Sahib ji ਮਹਾਰਾਜ ਜੀ ਨੇ ਆਪਣਾ ਸੀਸ ਦਾ ਬਲੀਦਾਨ ਦਿੱਤਾ ਸੀ। ਇਹ ਜਿਹੜੇ ਜਨੇਊ ਪਾਏ ਹੋਏ, ਜਿਹੜੀ ਮਾਲਾਵਾਂ, ਇਹ ਜਿਹੜੇ ਮੱਥੇ ਦੇ ਉੱਤੇ ਟਿੱਕੇ ਲੱਗੇ ਹੋਏ ਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਖੂਨ ਡੋਲਿਆ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੰਦਰ ਇਹ ਪਿਆਰ ਸੀ ਕਿ ਇਸ ਦੇਸ਼ ਦੀ ਸੱਭਿਅਤਾ ਨੂੰ ਮੈਂ ਬਚਾਉਣਾ ਹੈ। बाबा जी, बात कर सकता हूँ जी आपसे?
हैं?
आपसे बात कर सकता हूँ जी मैं? क्या नाम है आपका?
बालेश्वर प्रसाद दास।
ਅੱਛਾ ਜੀ।
ਹਾਂ।
ਤੇ ਤੁਸੀਂ ਇੱਥੇ ਆਏ ਹੋ ਜੀ, ਕੀ ਕੀ ਮੰਗ ਲੈ ਕੇ ਆਏ ਹੋ ਤੁਸੀਂ?
मंदिर से, कृष्णा मंदिर से आए हैं।
ਅੱਛਾ ਜੀ।
लुधियाना कृष्णा मंदिर से, बड़ा कृष्णा मंदिर से।
ਅੱਛਾ ਜੀ।
जी हाँ।
ਤੇ ਮੈਂ ਕਹਿ ਰਿਹਾ ਸੀਗਾ ਜੀ, ਅੱਜ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਵੀ ਮਨਾਇਆ ਜਾ ਰਿਹਾ ਇਸ ਸਾਲ, ਸਾਢੇ ਤਿੰਨ ਸੌ ਸਾਲ ਹੋ ਗਏ ਜੀ। ਮੈਂ ਹਿੰਦੀ 'ਚ ਗੱਲ ਕਰਾਂ, ਪੰਜਾਬੀ 'ਚ ਕਰਾਂ ਜੀ?
हिंदी से।
हिंदी। साढ़े तीन सौ साल हो चुके हैं जब Guru Teg Bahadur Sahib ji ने अपने शीश का बलिदान दिया था, जब कश्मीरी पंडित उनके पास आए कि औरंगज़ेब इस देश के हिंदुओं पे, सनातन धर्म पे जुल्म कर रहा है, उन्होंने अपना शीश कटवा के दे दिया था। आ, आ, है ना? आपके क्या क्या आप सोचते हैं?
और तो सही है।
उसमें जो बंदी है उनको छोड़ा जाए
सही है।
जी।
और उनको जो है रिहा किया जाए, यही हम लोग सो- सोच के आए हैं।
ਬੜੇ ਪਿਆਰੇ ਲੱਗਦੇ ਜੀ। ਜਿਹੜਾ ਸੱਚਾ ਸਿੱਖ ਹੈ ਨਾ, ਉਹਨੂੰ ਸ- ਹੋਰਾਂ ਨੂੰ ਵੀ ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ। ਦੇਖੋ, ਮੈਨੂੰ ਇਹਨਾਂ ਦੇ ਟਿੱਕੇ ਮੱਥੇ ਦੇ ਉੱਤੇ ਲੱਗੇ ਹੋਏ ਤੇ ਉਹ ਪਿੱਛੇ ਬਾਬਾ ਜੀ ਵੀ ਖੜੇ ਆ, ਉਹਨਾਂ ਨੇ ਗਲਾਂ ਦੇ ਵਿੱਚ ਮਾਲਾਵਾਂ ਪਾਈਆਂ ਹੋਈਆਂ। ਮੈਨੂੰ ਸੱਚੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇਹ ਆ ਦੇਖੋ, ਭਾਈ ਸਾਹਿਬ ਨੇ ਮੱਥੇ ਦੇ ਉੱਤੇ ਟਿੱਕੇ ਲਾਏ ਹੋਏ ਆ ਤੇ ਬੜੇ ਪਿਆਰੇ ਲੱਗ ਰਹੇ ਆ। ਭਾਈ ਸਾਹਿਬ ਨੇ ਵੀ ਲਾਇਆ ਹੋਇਆ। ਤੇ ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੋਈ ਜੀ ਮਿਲ ਕੇ। ਲੁਧਿਆਣੇ ਮਿਲੇ ਸੀ ਤੁਹਾਨੂੰ ਬਾਪੂ ਸੂਰਤ ਸਿੰਘ ਜੀ ਦੇ ਗ੍ਰਹਿ ਵਿਖੇ ਜਦੋਂ ਉਹ ਆਏ ਸੀਗੇ।
ਦੇਖੋ ਜੀ, ਜਿਹੜੇ ਆਹ ਟਿੱਕੇ ਜਿਹੜੇ ਤੁਸੀਂ ਜਿਹੜੇ ਤੁਹਾਨੂੰ ਸੋਹਣੇ ਦਿਖਦੇ ਆ, ਤੁਸੀਂ ਇਹਦੀ ਤਾਰੀਫ ਕਰ ਰਹੇ ਹੋ, ਸਾਡੇ ਟਿੱਕੇ ਅਗਰ ਇਸ ਦੇਸ਼ ਦੇ ਵਿੱਚ, ਮੇਰੇ ਪਿਆਰੇ ਹਿੰਦੁਸਤਾਨ 'ਚ, ਮੇਰੇ ਪਿਆਰੇ ਭਾਰਤ 'ਚ ਟਿੱਕੇ ਆ ਨਾ, ਤੇ ਆ ਸਿਰਫ ਤੇ ਸਿਰਫ ਨੌਵੇਂ ਪਾਤਸ਼ਾਹ Guru Teg Bahadur ji ਦੇ ਕਾਰਨ ਆ ਟਿੱਕੇ ਸਾਡੇ ਅੱਜ ਸਜੇ ਹੋਏ ਆ।
ਤੇ ਹਾਂਜੀ।
ਨਹੀਂ ਤਾਂ ਸਾਡੇ ਵੀ ਟੋਪੀਆਂ ਪੈ ਕੇ ਅਸੀਂ ਨਮਾਜ਼ਾਂ ਪੜ੍ਹਦੇ ਹੁੰਦੇ, ਕਿਤੇ ਸਾਡਾ ਧਰਮ ਪਰਿਵਰਤਨ ਹੋ ਜਾਣਾ ਸੀਗਾ। ਤੇ ਉਹ ਮੈਂ ਕਹਿੰਦਾ ਜੀ, ਜਿਹੜੇ ਅ, ਸਿੱਖ ਕਈ ਨਾ ਜੀ ਕਲੇਮ ਕਰਦੇ ਵੀ ਸਾਡੇ ਗੁਰੂ ਨੇ, ਉਹਨਾਂ ਦਾ ਪਹਿਲੇ ਤਾਂ ਸਾਡੇ ਗੁਰੂ ਨੇ, ਤੇ ਆ ਆਪਣੇ ਹਿੰਦੂ ਸਿੱਖ ਸਾਰਿਆਂ ਦੇ ਗੁਰੂ ਨੇ। ਉਹ ਸਿਰਫ ਉਹ ਹਿੰਦੂ ਸਿੱਖਾਂ ਦੇ ਨਹੀਂ, ਉਹ ਮੈਂ ਕਹਿੰਦਾ ਜੀ ਸੰਸਾਰ ਦੇ ਗੁਰੂ ਨੇ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੱਕਨ, ਉਹਨਾਂ ਨੂੰ ਗੁਰੂਆਂ ਨੂੰ ਤੁਸੀਂ ਕਿਸੇ ਧਰਮ 'ਚ, ਕਿਸੇ ਜਾਤ 'ਚ ਨਹੀਂ ਤੁਸੀਂ ਉਹਨੂੰ ਉਹਨੂੰ ਬਣ ਸਕਦੇ।
ਬਿਲਕੁਲ।
ਉਹ ਤਾਂ ਹਵਾ ਦੀ ਤਰ੍ਹਾਂ ਹੈ, ਦਰਿਆਵਾਂ ਦੀ ਤਰ੍ਹਾਂ ਹੈ।
ਬਿਲਕੁਲ, ਜਿਵੇਂ ਸੂਰਜ ਹੁੰਦਾ, ਕੋਈ ਕੋਈ ਦੇਸ਼ ਐ ਨਹੀਂ ਕਹਿ ਸਕਦਾ ਵੀ ਇੰਡੀਆ ਦਾ ਸੂਰਜ ਹੈ।
ਗੁਰੂ ਤਾਂ ਬਾਬਾ ਨਾਨਕ ਤਾਂ ਵਰਲਡ ਦਾ ਹੈ, ਉਹ ਤਾਂ ਇਸ ਬ੍ਰਹਮਾਂਡ ਦਾ ਹੈ, ਤੇ ਉਹਨੂੰ ਨਹੀਂ ਆ। ਤੇ ਅਸੀਂ ਅੱਜ ਸਾਰੇ ਸਨਾਤਨੀ Hindu ਭਾਈਚਾਰੇ ਦੇ ਲੋਕ ਅਸੀਂ ਇਹ ਦਰਦ ਲੈ ਕੇ ਆਏ ਹਾਂ ਵੀ ਤੀਹ ਤੀਹ ਸਾਲਾਂ ਤੋਂ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, ਜੋ ਕਾਨੂੰਨ ਦੇ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਤੇ ਸਿੱਖ ਸਾਡੇ ਵੱਡੇ ਭਰਾ ਨੇ ਤੇ ਇਹਨਾਂ ਨੇ ਸਾਨੂੰ ਸਾਡੀ ਰੱਖਿਆ ਕੀਤੀ, ਹਮੇਸ਼ਾ ਸਾਡੇ ਨਾਲ ਖੜ੍ਹਦੇ ਨੇ, ਤੇ ਅੱਜ ਉਹਨਾਂ ਦੇ ਉੱਤੇ ਅਗਰ ਕੋਈ ਤਕਲੀਫ ਹੈ ਤੇ ਸਾਡੇ ਹਿੰਦੂ ਭਾਈਚਾਰੇ ਦਾ ਪਹਿਲਾ ਫਰਜ਼ ਔਰ ਸਾਡਾ ਧਰਮ ਬਣਦਾ ਵੀ ਅਸੀਂ ਵੀ ਹਾਂ ਦਾ ਨਾਅਰਾ ਮਾਰੀਏ, ਇਹਨਾਂ ਦੇ ਦੁੱਖ 'ਚ ਆ ਕੇ ਬਰਾਬਰ ਖੜੀਏ, ਤੇ ਜਿੰਨਾ ਆਪਣਾ ਯਥਾ ਸ਼ਕਤੀ ਹੋ ਸਕਦਾ ਅਸੀਂ ਆਪਣਾ ਯੋਗਦਾਨ ਇੱਥੇ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅਸੀਂ ਆ ਜਿਹੜੀ ਕੀ ਕਹਿੰਦੇ ਮੋਦੀ ਸਰਕਾਰ ਹੈ ਜੀ, ਜਿਹੜੀ ਕਿ ਸੁਣਦੀ ਨਹੀਂ ਪਈ, ਗਿਆਰਾਂ ਸਾਲ ਦੇ ਪ੍ਰਧਾਨ ਮੰਤਰੀ ਬਣ ਗਏ ਜੀ ਮੋਦੀ ਸਾਹਿਬ, ਸੁਣ ਹੀ ਨਹੀਂ ਰਹੇ। ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਉਲਟਾ ਪੰਜਾਬੀਆਂ ਨਾਲ। ਦੋ ਹਜ਼ਾਰ ਉੱਨੀ 'ਚ ਨਾ ਜੀ ਆਹ ਗੁਰੂ ਨਾਨਕ ਦੇਵ ਜੀ ਦਾ ਵੀ ਇਸੇ ਤਰ੍ਹਾਂ ਸਾਢੇ ਪੰਜ ਸੌਵਾਂ ਸਾਲ ਦਿੱਲੀ 'ਚ ਇਹਨਾਂ ਨੇ ਬੜੇ ਧੂਮ-ਧਾਮ ਨਾਲ ਮਨਾਇਆ ਸੀਗਾ। ਉੱਥੇ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗੇ। ਆਹ ਛੇ ਸਾਲ ਬੀਤ ਗਏ, ਹੁਣ ਸਾਡੇ Guru Teg Bahadur ji ਦਾ ਸ਼ਹੀਦੀ ਦਿਹਾੜਾ ਆ ਗਿਆ ਸਾਢੇ ਤਿੰਨ ਸੌ ਸਾਲ ਮਾ, ਤੇ ਹੁਣ ਪਤਾ ਨਹੀਂ ਕੀ ਕਰਨਗੇ ਆ। ਅਸੀਂ ਉਹ ਆਵਾਜ਼ ਇਹਨਾਂ ਦੀ ਜੋ ਇਹਨਾਂ ਨੇ ਕਮਿਟਮੈਂਟ ਕੀਤੀ ਪੰਜਾਬੀਆਂ ਨਾਲ, ਸਾਡੇ ਹਿੰਦੂ ਸਿੱਖਾਂ ਦੇ ਨਾਲ, ਬਈ ਆਹ ਬੰਦੀ ਸਿੰਘ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹ ਛੱਡਣੇ ਚਾਹੀਦੇ ਹੈਗੇ ਨੇ। ਤੇ ਇਹਨਾਂ ਨੇ ਛੱਡਣ ਵਾਸਤੇ ਕਿਹਾ ਵੀ, ਅਸੀਂ ਉਹ ਇਹਨਾਂ ਨੂੰ ਸ਼ਰਮ ਦੇਣ ਵਾਸਤੇ ਅੱਜ ਉੱਥੇ ਦਿੱਲੀ ਜਾ ਰਹੇ ਹੈਗੇ ਆ। ਤੇ ਬਈ ਤੁਸੀਂ ਸ਼ਰਮ ਕਰੋ, ਤੁਸੀਂ ਆਪਣਾ ਮੋਦੀ ਸਾਹਿਬ ਕਹਿੰਦੇ ਬਈ ਆਹ ਅਸੀਂ ਹਿੰਦੂ ਧਰਮ ਵਾਲੇ ਨਾ ਜੀ, ਅਸੀਂ ਕਹਿੰਦੇ ਰਾਜਾ ਰਾਮਚੰਦਰ ਜੀ ਸਾਡੀ ਭਾਰਤ ਦੀ ਸੰਸਕ੍ਰਿਤੀ ਦੇ ਪ੍ਰਤੀਕ ਹੈ, ਔਰ ਰਾਜਾ ਰਾਮਚੰਦਰ ਜੀ ਦਾ ਪਹਿਲਾ ਸਲੋਗਨ ਸੀਗਾ ਪ੍ਰਾਣ ਜਾਏ ਪਰ ਵਚਨ ਨਾ ਜਾਏ। ਤੇ ਅਸੀਂ ਮੋਦੀ ਸਾਹਿਬ ਨੂੰ ਕਹਿਣ ਵਾਸਤੇ ਆਏ ਹੈਗੇ ਹਾਂ, ਮੋਦੀ ਸਾਹਿਬ ਤੁਸੀਂ ਅੱਜ ਕਹਿੰਦੇ ਹੋ ਵੀ ਤੁਸੀਂ ਉੱਥੇ ਅਯੋਧਿਆ 'ਚ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਕਰਵਾਤਾ, ਤੁਸੀਂ ਸਨਾਤਨ ਧਰਮ ਦਾ ਬੜਾ ਭਾਰਤ ਦੇ ਵਿੱਚ ਉਤ- ਉਥਾਨ ਕਰਤਾ, ਨਾਮ ਉੱਚਾ ਕਰਤਾ, ਜਿਹੜੇ ਹਿੰਦੂ ਅਸੀਂ ਦਬੇ ਹੋਏ ਸੀਗੇ ਸਾਨੂੰ ਇੱਕ ਮਨੋਬਲ ਸਾਨੂੰ ਦਿੱਤਾ। ਪਰੰਤੂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਵਚਨ ਹੈ, ਪ੍ਰਾਣ ਜਾਏ ਪਰ ਵਚਨ ਨਾ ਜਾਏ, ਤੁਸੀਂ ਵਚਨ ਕੀਤਾ ਸੀ ਦੋ ਹਜ਼ਾਰ ਉੱਨੀ 'ਚ, ਤੇ ਉਹ ਵਚਨ ਪੂਰਾ ਕਿਉਂ ਨਹੀਂ ਕਰਦੇ? ਤੇ ਉਹ ਵਚਨ ਤੁਹਾਨੂੰ ਯਾਦ ਕਰਾਉਣ ਵਾਸਤੇ ਅਸੀਂ ਜਾ ਰਹੇ ਹੈਗੇ ਹਾਂ। ਤੇ ਅਸੀਂ ਆ ਸਾਰੇ ਹਿੰਦੂ ਭਾਈਚਾਰੇ ਦੇ ਸਨਾਤਨ ਧਰਮ ਵਾਲੇ ਅਸੀਂ ਸਾਰੇ ਬੰਦੀ ਸਿੰਘਾਂ ਦੇ ਵਾਸਤੇ ਡਟ ਕੇ ਅਸੀਂ ਮੋਦੀ ਸਾਹਿਬ ਨੂੰ ਕਵਾਂਗੇ ਵੀ ਉਹ ਛੱਡੇ ਜਾਣ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਇੱਕ ਨਵੀਂ ਤਰੱਕੀ ਕਰੇ। ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਅੱਜ ਪੰਜਾਬ ਦੇ ਵਿੱਚ ਕਿਸੇ ਵੀ ਪੋਲੀਟੀਕਲ ਲੀਡਰ ਦੇ ਉੱਤੋਂ ਦੀ ਭਰੋਸਾ ਸਾਰੇ ਪੰਜਾਬੀਆਂ ਦਾ ਉੱਡ ਚੁੱਕਿਆ। ਪੰਜਾਬ ਦੀ ਰਾਜਨੀਤਿਕ ਗਰਾਊਂਡ ਖਾਲੀ ਹੈ।
ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਬਾਦਲ ਵੀ ਦੇਖ ਲਿਆ, ਭਗਵੰਤ ਮਾਨ ਵੀ ਦੇਖ ਲਿਆ, ਬੀਜੇਪੀ ਦੇ ਵੀ ਦੇਖ ਲਈ। ਸਾਰਿਆਂ ਨੇ ਪੰਜਾਬੀਆਂ ਨੂੰ ਧੋਖਾ ਦਿੱਤਾ, ਆਪਣੀਆਂ ਜੇਬਾਂ ਭਰੀਆਂ। ਹੁਣ ਕੇਵਲ ਦੇ ਕੇਵਲ ਇੱਕੋ ਹੀ ਸ਼ਖਸ, ਮੈਂ ਕਹਿੰਦਾ ਮਹਾਪੁਰਸ਼, ਜਿਹਨੇ ਬੱਤੀ ਸਾਲ ਦਾ ਜੇਲ੍ਹਾਂ ਦੇ ਵਿੱਚ ਇੱਕ ਤਪ ਕੀਤਾ, ਉਹੀ ਆ ਕੇ ਪੰਜਾਬ ਨੂੰ ਬਚਾ ਸਕਦਾ। ਉਸ ਤੋਂ ਇਲਾਵਾ ਮੈਂ ਨਹੀਂ ਸਮਝਦਾ ਵੀ ਸਾਡੇ ਹਿੰਦੂ ਔਰ ਸਿੱਖਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬਚਾ ਸਕਦਾ। ਇਸ ਵਾਸਤੇ ਸਾਡੀ ਮੰਗ ਉਹਨਾਂ ਦਾ ਬੰਦੀ ਸਿੰਘਾਂ ਦਾ ਛੁੱਟਣਾ, ਭਾਈ ਜਥੇਦਾਰ ਹਵਾਰਾ ਜੀ, ਭਾਈ ਤਾਰਾ ਜੀ, ਭਾਈ ਭਿਓਰਾ ਜੀ, ਭਾਈ ਰਾਜਵਾਨਾ ਜੀ ਤੇ ਹੋਰ ਵੀ ਜਿੰਨੇ ਵੀ ਸਾਡੇ ਬੰਦੀ ਸਿੰਘ ਹੈਗੇ, ਉਹ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ।
ਜੀ।
ਆਹੀ ਮੇਰੀ ਭਾਵਨਾ ਜੀ, ਆਹੀ ਅਸੀਂ ਸੋਚ ਲੈ ਕੇ ਅੱਜ ਇੱਥੇ ਆਏ ਹਾਂ।
ਜੀ ਜੀ, ਮੈਂ ਸਰ ਤੋਂ ਜ਼ਰੂਰ ਪੁੱਛਾਂਗਾ। ਸੋ ਮਨ 'ਚ ਬੜੀ ਖੁਸ਼ੀ ਵੀ ਹੋ ਰਹੀ ਸੀ ਸਾਰਿਆਂ ਦੇ ਦਰਸ਼ਨ ਕਰਕੇ। ਸਰ, ਇਹ ਕਿਹਾ ਜਾਂਦਾ ਹੈ ਕਿ ਜਿਵੇਂ ਸਰ ਨੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਜਿਹੜੇ ਸਾਲਾਂ ਤੋਂ ਬੰਦ ਨੇ, ਔਰ ਕੌਮੀ ਇਨਸਾਫ ਮੋਰਚਾ ਔਰ ਜਿਹੜੇ ਸਾਰੇ ਤੁਸੀਂ ਸਾਰੇ ਮੰਨਦੇ ਹੋ ਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਲੇਕਿਨ ਦੂਜਾ ਪੱਖ ਇਹ ਹੈ, ਸਰਕਾਰ ਇਹ ਮੰਨਦੀ ਹੈ ਕਿ ਇਹ ਇੱਕ ਥ੍ਰੈਟ ਨੇ, ਜੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਹਲਚਲ ਮੱਚ ਸਕਦੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਮੰਨਦੇ ਹੋ?
ਦੇਖੋ ਜੀ, ਇੱਕ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਕੋਈ ਕ੍ਰਾਈਮ ਕੀਤਾ, ਉਹਨਾਂ ਨੂੰ ਸਜ਼ਾਵਾਂ ਮਿਲੀਆਂ ਕਈ ਸਟੇਟਾਂ 'ਚ, ਇੰਡੀਆ 'ਚ ਨਹੀਂ, ਇੰਡੀਆ ਤੋਂ ਬਾਹਰ ਵੀ ਕਈ ਮੁਲਕਾਂ ਦੇ ਵਿੱਚ ਹੋਇਆ। ਉਹਨਾਂ ਨੂੰ ਛੱਡਿਆ ਜਾਂਦਾ ਹੈ, ਜੋ ਸੰਵਿਧਾਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਕੋਰਟ ਨੇ ਦਿੱਤੀ, ਉਹ ਜਦ ਭੁਗਤ ਜਾਂਦੀ ਹੈ ਉਹਨੂੰ ਛੱਡਦੇ ਨੇ। ਅਗਰ ਜੇ ਤੁਹਾਡੀ ਗੱਲ ਮੈਂ ਇਹ ਵੀ ਮੰਨਾਂ ਵੀ ਉਹਨਾਂ ਨੂੰ ਛੱਡਣਾ ਇੱਕ ਥ੍ਰੈਟ ਹੈ, ਸਟੇਟ ਕੋਲ ਤਾਂ ਬੜੀ ਪਾਵਰ ਹੈ। ਹੁਣ ਸਪੋਜ਼ਿੰਗ ਇਹਨਾਂ ਨੂੰ ਛੱਡਿਆ ਜਾਵੇ ਤਾਂ ਪੰਦਰਾਂ ਦਿਨ, ਮਹੀਨੇ, ਦੋ ਮਹੀਨੇ 'ਚ ਪਤਾ ਲੱਗ ਜਾਂਦਾ ਵੀ ਇਹ ਥ੍ਰੈਟ ਨੇ ਜਾਂ ਐਸੈਟ ਨੇ ਤੁਹਾਡੀ ਸਟੇਟ ਲਈ। ਕਈ ਬੰਦੇ ਜੇਲ੍ਹਾਂ 'ਚ ਰਹਿ ਕੇ ਆਪਣੇ ਆਪ ਨੂੰ ਰਿਫਾਰਮ ਕਰਕੇ ਬਾਹਰ ਆਉਂਦੇ ਨੇ, ਉਹ ਸਮਾਜ ਲਈ, ਪ੍ਰਾਂਤ ਲਈ ਔਰ ਦੇਸ਼ ਲਈ ਹੋਰ ਅੱਛਾ ਕੰਮ ਕਰ ਸਕਦੇ ਨੇ। ਤੇ ਜੇ ਸੋਚਿਆ ਜਾਏ ਕਿ ਆ ਕੇ ਖਤਰਾ ਬਣ ਜਾਣਗੇ, ਤੇ ਖਤਰਾ ਬਣ ਜਾਣ ਤੇ ਸਰਕਾਰ ਨੂੰ ਕਿੰਨੀ ਦੇਰ ਲੱਗਦੀ ਹੈ ਦੁਬਾਰਾ ਫੜਨ ਨੂੰ? ਇਸ ਕਰਕੇ ਇਹ ਬਹਾਨਾ ਹੈਗਾ, ਇਹ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ।
ਹੂੰ ਕਈ ਕਈ ਦੇਸ਼ਾਂ 'ਚ ਜਾਂ ਜੇਲ੍ਹਾਂ ਨੂੰ ਸੁਧਾਰ ਘਰ ਕਿਹਾ ਜਾਂਦਾ ਹੈ, ਕਰੈਕਸ਼ਨ ਸੈਂਟਰ।
ਇਸ ਕਰਕੇ ਉਹ ਸੁਧਾਰ ਅਗਰ ਉਹਨਾਂ ਦਾ ਹੋ ਗਿਆ, ਉਹਨਾਂ ਨੂੰ ਮੌਕਾ ਤਾਂ ਦਿਓ, ਉਹਨਾਂ ਨੂੰ ਲਿਆਓ। ਅਗਰ ਉਹ ਸਮਾਜ ਲਈ ਅੱਛਾ ਕੰਮ ਕਰਦੇ ਨੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਰੱਖਿਆ ਜਾਣਾ ਚਾਹੀਦਾ। ਸੋ ਇਹ ਸੰਵਿਧਾਨ ਵੀ ਕਹਿੰਦਾ, ਇਨਸਾਫ ਵੀ ਇਹੀ ਕਹਿੰਦਾ, ਔਰ ਅਸੀਂ ਵੀ ਸਾਰੇ ਇਹੀ ਗੱਲ ਸਰਕਾਰ ਨੂੰ ਕਹਿ ਰਹੇ ਹਾਂ ਕਿ ਜੋ ਤੁਸੀਂ ਇਹ ਕਰ ਰਹੇ ਹੋ ਨਜਾਇਜ਼ ਹੈ, ਇਹਨਾਂ ਨੂੰ ਇਮੀਡੀਏਟਲੀ ਰਿਹਾ ਕਰਕੇ ਇੱਕ ਸਮਾਜਿਕ ਨਿਆਂ ਦੇਣਾ ਚਾਹੀਦਾ ਹੈ।
ਜੀ ਸਰ ਤੋਂ ਮੈਂ ਜ਼ਰੂਰ ਪੁੱਛਾਂਗਾ। ਸਰ ਸਰ ਇਹ ਨਾ ਹੁਣ ਗੱਲ ਚੱਲ ਪਈ ਕਿ ਕਈ ਜਗ੍ਹਾ ਨਾ ਇਸ ਤਰੀਕੇ ਦੀਆਂ ਕਾਰਵਾਈਆਂ ਹੁੰਦੀਆਂ ਨੇ ਕਿ ਜਿਹੜਾ ਇਹ ਇਤਿਹਾਸ ਹੈ ਕਿ Guru Teg Bahadur Sahib ji ਨੇ ਆਪਣੀ ਸ਼ਹਾਦਤ ਦਿੱਤੀ, ਕਈ ਜਗ੍ਹਾ ਇਹ ਨਾ ਹੁਣ ਚੇਂਜ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਤਾਬਾਂ ਦੇ ਵਿੱਚ, ਇੰਟਰਨੈਟ ਦੇ ਉੱਤੇ ਵੀ ਇਹ ਨਹੀਂ ਹੋਇਆ। ਤੁਸੀਂ ਇਹਨੂੰ ਕਿੱਦਾਂ ਵੇਖ ਰਹੇ ਹੋ ਵੀ ਇਹ ਜਿਹੜਾ ਐਡਾ ਇਤਿਹਾਸ ਹੈ, ਤੁਸੀਂ ਇਹਨੂੰ ਕਿੱਦਾਂ ਆਪਣਾ ਸਮਝਦੇ ਹੋ?
ਦੇਖੋ, ਹਿੰਦੁਸਤਾਨ ਦੇ ਜਿੰਨੇ ਵੀ ਵਧੀਆ ਇਤਿਹਾਸ ਨੇ ਨਾ ਜੀ, ਉਹਨਾਂ ਨੂੰ ਜਿਹੜੀਆਂ ਐਂਟੀ ਨੈਸ਼ਨਲ ਪਾਰਟੀਆਂ ਨੇ ਉਹ ਉਹਨਾਂ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ ਕਰ ਰਹੀਆਂ ਨੇ। ਇਹ ਅੱਜ ਤੋਂ ਨਹੀਂ ਕਰ ਰਹੀਆਂ, ਬਹੁਤ ਦੇਰ ਤੋਂ ਕਰ ਰਹੀਆਂ ਨੇ, ਤਾਂ ਦੋ ਹਜ਼ਾਰ ਸਾਲ ਤੋਂ ਚੱਲ ਰਿਹਾ ਕੰਮ ਇਹ। ਨੰਬਰ ਦੋ ਤੇ ਜਿਹੜੇ ਇਤਿਹਾਸ ਨੇ ਨਾ, ਉਹ ਬਦਲੇ ਨਹੀਂ ਜਾ ਸਕਦੇ ਹੁੰਦੇ। ਉਹਨਾਂ ਨੂੰ ਬਦਲਣ ਦੇ ਲਈ ਇੱਕ ਡਰਾਮਾ ਕੀਤਾ ਜਾ ਸਕਦਾ ਹੁੰਦਾ, ਪਰ ਇਤਿਹਾਸ ਹੈ ਜਿਹੜੀ, ਉਹਦੀ ਸੱਚਾਈ ਆ, ਉਹ ਖਤਮ ਨਹੀਂ ਹੁੰਦੀ ਹੁੰਦੀ। ਜਿਵੇਂ ਆਪਾਂ ਕਹਿੰਦੇ ਨਾ, ਸੱਚਾਈ ਸੱਚਾਈ ਹੋ ਰਹਿਣੀ ਹੈ, ਝੂਠ ਉਹਦੇ ਤੇ ਕੋਈ ਪਰਦਾ ਨਹੀਂ ਪਾ ਸਕਦਾ ਹੁੰਦਾ, ਠੀਕ ਹੈ ਨਾ ਜੀ? ਝੂਠ ਦੇ ਨਾਲ ਸੱਚਾਈ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸਾਡਾ ਇਤਿਹਾਸ ਹੈ ਨਾ ਜਿਹੜਾ, ਇੰਨਾ ਵਧੀਆ ਇਤਿਹਾਸ ਹੈ ਕਿ ਸਾਰੇ ਜਿਹੜੇ ਸਾਡੇ ਐਂਟੀ ਨੈਸ਼ਨਲ ਪਾਰਟੀਆਂ ਨੇ ਜਾਂ ਜਿਹੜੀ ਐਂਟੀ ਨੈਸ਼ਨਲ ਫੋਰਸਿਸ ਨੇ, ਉਹ ਜਾਣ ਬੁੱਝ ਕੇ ਇਸ ਇਤਿਹਾਸ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਖਰਾਬ ਕਰਨਾ ਚਾਹੁੰਦੀਆਂ ਨੇ, ਇਹਨੂੰ ਪੋਲਿਊਟ ਕਰਨਾ ਚਾਹੁੰਦੀਆਂ ਨੇ, ਪਰ ਜਦ ਕਿ ਇਹ ਨਹੀਂ ਹੋਣਾ। ਅੱਜ ਅਸੀਂ ਸਾਰੇ, ਜਿਵੇਂ ਬਾਬਾ ਜੀ ਦੱਸ ਚੁੱਕੇ ਨੇ, ਲਾਕੜਾ ਜੀ ਦੱਸ ਚੁੱਕੇ ਚੁੱਕੇ ਨੇ, ਸਮਾਜ ਦੇ ਵਿੱਚ ਤਿੰਨ ਤਰ੍ਹਾਂ ਦੇ ਨਿਆਂ ਹੁੰਦੇ ਨੇ। ਇੱਕ ਸਮਾਜਿਕ ਨਿਆਂ ਹੁੰਦਾ, ਇੱਕ ਕਾਨੂੰਨਨ ਨਿਆਂ ਹੁੰਦਾ, ਇੱਕ ਪ੍ਰਾਕਿਰਤਿਕ ਨਿਆਂ ਹੁੰਦਾ ਠੀਕ ਹੈ ਨਾ ਜੀ?
ਜੀ,
ਤਿੰਨੇ ਨਿਆਂ ਅੱਜ ਇਹ ਡਿਮਾਂਡ ਕਰ ਰਹੇ ਨੇ ਵੀ ਜਿਹੜੇ ਬੰਦੀ ਸਿੰਘ ਨੇ ਜਾਂ ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਉਹ ਕੈਦੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਜਾਵੇ। ਜੇ ਤੁਸੀਂ ਉਹਨਾਂ ਨੂੰ ਨਹੀਂ ਛੱਡਦੇ ਤਾਂ ਮੈਂ ਸਮਝਦਾ ਕਿ ਸਾਡੇ ਸਾਰੇ ਸਮਾਜ ਲਈ, ਸਾਡੇ ਸਾਰੇ ਸੈਂਟਰ ਲਈ, ਤਾਂ ਸਾਡੀ ਸਾਰੀ ਸਰਕਾਰ ਲਈ ਇਹ ਇੱਕ ਬਹੁਤ ਬਦਨੁਮਾ ਦਾਗ ਹੈ। ਜੇ ਅਸੀਂ ਇਹ ਸੁਧਾਰ ਘਰ ਬਣਾਏ ਹੋਏ ਨੇ, ਉਹ ਸੁਧਾਰ ਘਰਾਂ 'ਚ ਅਸੀਂ ਛੱਤੀ ਛੱਤੀ ਸਾਲ ਲਾ ਕੇ, ਤੀਹ ਤੀਹ ਸਾਲ ਰੱਖ ਕੇ ਕੈਦੀਆਂ ਨੂੰ ਸੁਧਾਰ ਨਹੀਂ ਸਕੇ, ਤਾਂ ਉਹ ਸੁਧਾਰ ਘਰਾਂ ਦਾ ਫਾਇਦਾ ਕੀ ਹੈ ਫਿਰ? ਤਾਂ ਮੈਂ ਮੋਦੀ ਸਾਹਿਬ ਨੂੰ ਆਪਣੇ ਸਾਰੇ ਸਾਥੀਆਂ ਵੱਲੋਂ ਇਹ ਪ੍ਰਾਰਥਨਾ ਕਰਨ ਅਸੀਂ ਇੱਥੇ ਆਏ ਹਾਂ ਵੀ ਇਹ ਜਿਹੜੇ ਸਾਰੇ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਸਾਰੇ ਹਿੰਦੁਸਤਾਨ ਦੇ ਕੈਦੀ, ਉਹਨਾਂ ਨੂੰ ਛੱਡਿਆ ਜਾਵੇ। ਬਹੁਤ ਬਹੁਤ ਧੰਨਵਾਦ।
ਜੀ। ਸੋ ਐਂਡ ਦੇ ਵਿੱਚ ਸਰ ਨਾਲ ਜ਼ਰੂਰ ਗੱਲਬਾਤ ਕਰਾਂਗੇ। ਪਹਿਲੀ ਗੱਲ ਤਾਂ ਸਰ, ਮੈਨੂੰ ਨਾ ਮੈਂ ਅਨਕੌਂਸ਼ੀਅਸਲੀ ਨਾ ਮੇਰੇ ਮਾਈਂਡ ਦੇ ਵਿੱਚੋਂ, ਮੇਰੇ ਦਿਲ ਦੇ ਵਿੱਚੋਂ ਅਰਦਾਸ ਨਿਕਲ ਜਦੋਂ ਮੈਂ ਤੁਹਾਨੂੰ ਅੱਜ ਆਉਂਦੇ ਵੇਖਿਆ ਨਾ, ਵੀ ਇਹ ਜਿਹੜੇ ਤੁਹਾਡੇ ਮੱਥੇ ਦੇ ਟਿੱਕੇ ਲੱਗੇ ਹੋਏ ਨਾ, ਇਹ ਸਦਾ ਇਦਾਂ ਹੀ ਬਰਕਰਾਰ ਰਹਿਣ, ਪਰਮਾਤਮਾ ਤੁਹਾਡੇ ਉੱਤੇ ਚੜ੍ਹਦੀ ਕਲਾ ਬਣਾ ਕੇ ਰੱਖੇ। ਬੜਾ ਪਿਆਰ ਇਹ ਨਾ, ਪਤਾ ਨਹੀਂ ਕਿਉਂ ਮੈਂ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਇੰਨੇ ਤੁਸੀਂ ਸਾਰੇ ਪਿਆਰੇ ਲੱਗ ਰਹੇ ਹੋ ਨਾ। ਤੇ ਅੱਗੇ ਵੀ ਮੈਂ ਵੇਖਦਾ ਜਿਹੜਾ ਸੱਚਾ ਸਨਾਤਨੀ ਹੈ ਨਾ, ਉਹ ਸਾਰਾ ਬੜਾ ਸੁਲਝਿਆ ਹੋਇਆ, ਔਰ ਇਸੇ ਕਰਕੇ Guru Tegh Bahadur Sahib ji ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸੀ ਉਹਨਾਂ ਦੀ ਖਾਤਰ ਨਾ। ਤੁਸੀਂ ਕੀ ਸੋਚਦੇ ਹੋ ਜੀ?
Guru Teg Bahadur महाराज जी की देन है आज हमारे माथे में Tilak है। अगर इस लिबास में खड़े हैं, उन गुरुओं का आशीर्वाद हमारे सिर पर है। सनातन धर्म को बचाने वाले हमारे Guru Teg Bahadur महाराज जी हैं। हमारे रामायण में लिखा है, धर्म न दूसर सत्य समाना, आगम निगम पुराण बखाना। पुराणों में, निगमों में, वेदों में यही गाया है कि धर्म के ऊपर ही हमारा जीवन बना हुआ है। जिस धर्म के लिए उन्होंने अपने बच्चे वार दिए, अपना परिवार वार दिया, ऐसे गुरुओं को हमारा नतमस्तक है। क्योंकि हम मोदी साहब से ही प्रार्थना करते हैं कि हमारा समाज, हमारा राष्ट्र, हमारा देश बचना है तो जिसको सज़ा पूरी हो चुकी है उन बंदी सिंहों को छोड़ा जाए, क्योंकि अगर नहीं छोड़ते ये राष्ट्र में बहुत बड़े आफत पड़ी आ जाएगी, संकट आ जाएगा और समाज में कुरीतियाँ फैल जाएंगी। प्रार्थना यही है कि सज़ा भुगत रहे, उनको मुक्त किया जाए। जय हिंद, जय श्री राम।
ਜੀ, ਜੈ ਸ਼੍ਰੀ ਰਾਮ ਜੀ। ਔਰ ਮੈਂ ਬੜੀ ਕਦਰ ਕਰਦਾ ਜੀ ਤੁਹਾਡੇ Tilak ਦੀ, ਤੁਹਾਡੇ ਜ- ਜਨੇਊ ਦੀ, ਤੇ ਅ, ਦਿਲ ਤੋਂ ਅਰਦਾਸ ਨਿਕਲ ਰਹੀ ਹੈ, ਜਦੋਂ ਤੱਕ ਸ੍ਰਿਸ਼ਟੀ, ਉਹ ਉਹ ਸ੍ਰਿਸ਼ਟੀ ਵੀ ਕੀ, ਜਦੋਂ ਤੱਕ ਮੇਰੇ ਲਫ਼ਜ਼ ਖਤਮ ਹੋ ਜਾਣਗੇ, ਇਹ ਸਦਾ ਹੀ ਇਦਾਂ ਹੀ ਬਰਕਰਾਰ ਰਹੇ, ਇਹਦੀ ਸ਼ਾਨ ਬਰਕਰਾਰ ਰਹੇ। ਬਹੁਤ ਬਹੁਤ ਧੰਨਵਾਦ।
ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਅ, ਵਿਸ਼ਵਾਮਿੱਤਰ ਜੀ ਦੇ ਜਿਹੜੇ ਕੇਸ ਸੀਗੇ, ਦਾੜੀ ਸੀਗੀ, ਤੇ ਸਨਾਤਨ ਦੇ ਵਿੱਚ ਵੀ ਜਿਹੜੇ ਪੁਰਾਤਨ ਨੇ ਉਹ ਅ, ਦਾੜੀ ਕੇਸ ਰੱਖਦੇ ਆ। ਬਾਬਾ ਜੀ ਦੇ ਵੀ। ਬਾਬਾ ਜੀ, आपने भी दाढ़ी केस रखे हुए हैं, आप कटवाते नहीं इनको?
नहीं नहीं, कटवाते नहीं।
कटवाते नहीं। आ, आप क्या मानते हैं जी इनका जो महत्व है? जैसे मैंने भी दाढ़ी रखी हुई, आपने भी दाढ़ी रखी हुई।
इनका बहुत महत्व है। ये तो जैसे आप लोगों में ककार होता ऐसे ही हमारा ये है, यहाँ कटवा नहीं सकते ना केस ना इसको कटवा नहीं सकते।
ਸ਼ਾਸਤਰੀ ਜੀ, ਆਜੋ ਜੀ, ਆਜੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ Tilak ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਜਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। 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 ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਸਿੱਖ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਿੰਦੂ ਸਿੱਖ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਕਹਿੰਦੇ ਨੇ ਕਿ ਛਾਏ ਜਾਤੀ ਏਕਤਾ ਅਨੇਕਤਾ ਵਿਲਾਏ ਜਾਤੀ। ਕਹਿੰਦੇ ਏਕਤਾ ਹੋ ਜਾਣੀ ਸੀ ਇਸ ਦੇਸ਼ ਦੇ ਵਿੱਚ, ਸੱਭਿਅਤਾ ਖਤਮ ਹੋ ਜਾਣੀ ਸੀ, ਇੱਕ ਬਣ ਜਾਣਾ ਸੀ। ਇਹ ਜਿਹੜਾ ਵੰਨ ਸਵੰਨਾ ਰੰਗ ਦਿਖਾ ਰਹੀ ਦੇ ਰਿਹਾ ਸਾਨੂੰ, ਇਹ ਮੱਥੇ ਦੇ Tilak ਦਿਖਾਈ ਦੇ ਰਿਹਾ, ਇਹ ਖੋ ਜਾਣੀ ਸੀ। ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਵਿਲਾਈ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਔਰ ਧਰਮ ਧਸਕ ਜਾਤੇ ਔਰ ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਔਰ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇਕਰ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਇਹ ਨਾ ਕਹਿ ਦਿੰਦੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਸ਼ਮੀਰੀ ਪੰਡਤਾਂ ਦੀ ਗੱਲ ਸੁਣ ਕੇ ਕਿ ਬੇਟਾ, ਇਹਨਾਂ ਦੇ ਉੱਤੇ ਇਸ ਵਕਤ ਭੀੜ ਪਈ ਹੋਈ ਹੈ, ਕੋਈ ਮਹਾਂਪੁਰਖ ਅਗਰ ਆਪਣਾ ਬਲੀਦਾਨ ਦੇਵੇ ਤਾਂ ਇਹਨਾਂ ਦਾ ਧਰਮ ਇਸ ਵਕਤ ਬਚ ਸਕਦਾ ਹੈ। ਜਦੋਂ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਨ, ਬਾਲਕ ਸਨ, ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਇਸ ਵਕਤ ਧਰਤੀ ਦੇ ਉੱਤੇ ਆਪ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ, ਆਪ ਜੀ ਜਾਓ, ਇਹਨਾਂ ਦਾ ਧਰਮ ਬਚਾਓ। ਗੁਰੂ ਸਾਹਿਬ ਜੀ ਕਹਿੰਦੇ ਬੇਟਾ, ਤੁਸੀਂ ਯਤੀਮ ਹੋ ਜਾਓਗੇ। ਕਹਿੰਦੇ ਕੋਈ ਗੱਲ ਨਹੀਂ, ਮੈਂ ਯਤੀਮ ਹੋਣਾ ਮਨਜ਼ੂਰ ਕਰਦਾ, ਪਰ ਇਸ ਦੇਸ਼ ਦੇ ਸਾਰੇ ਬੱਚਿਆਂ ਨੂੰ ਮੈਂ ਯਤੀਮ ਹੋਣਾ ਮਨਜ਼ੂਰ ਨਹੀਂ ਕਰ ਸਕਦਾ। ਆਪ ਜੀ ਜਾਓ ਤੇ ਇਹਨਾਂ ਦੇ ਧਰਮ ਦੀ, ਇਹਨਾਂ ਦੇ Tilak ਦੀ ਤੇ ਇਹਨਾਂ ਦੇ ਜਨੇਊ ਦੀ ਰਾਖੀ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ, ਸਾਡਾ ਸਿਰ ਝੁਕਦਾ ਹੀ ਤੁਹਾਨੂੰ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਮੱਥੇ ਦੇ ਉੱਤੇ।
बहुत बहुत आशीर्वाद आप बड़ी सेवा कर रहे हैं, बहुत आशीर्वाद आपके लिए।
ਧੰਨਵਾਦ ਜੀ ਸਰ। ਜੀ।
बहुत सेवा कर रहे हैं ये समाज की, देश की, राष्ट्र की।
और हर की आवाज़ और देश पहुँचा रहे हैं। आप पत्रकारों का, मीडिया वालों का बहुत बहुत हार्दिक धन्यवाद है, बहुत आशीर्वाद।
ਜੀ ਜੀ ਜੀਓ ਜੀ, ਤੁਸੀਂ ਹਮੇਸ਼ਾ ਸਦਾ ਬਰਕਰਾਰ ਰਹੋ। ਤੇ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਨੂੰ, ਸਾਡੇ ਵੱਡੇ ਵੀਰ ਜੀ ਪਹੁੰਚੇ ਹੋਏ ਆ ਅਕਾਲ ਚੈਨਲ ਤੋਂ, ਤੇ ਇੰਦਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ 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 ਰੰਗ ਬੜਾ ਪਿਆਰਾ ਲੱਗ ਰਿਹਾ ਜੀ, ਇੱਕ ਪਾਸੇ ਦਸਤਾਰਾਂ, ਇੱਕ ਪਾਸੇ ਦੇਖੋ ਭਗਵਾ ਰੰਗ ਵੀ ਨਜ਼ਰ ਆ ਰਿਹਾ ਜੀ।
ਹੋਰ ਮਨਦੀਪ ਜੀ ਕਿਵੇਂ ਹੋ? ਚੜ੍ਹਦੀ ਕਲਾ।
ਇਹ ਅਲੱਗ ਅਲੱਗ ਹੀ ਹੈ ਕੋਈ, Guru Teg Bahadur ji ਨੇ ਇਸੇ ਕਰਕੇ ਬਲੀਦਾਨ ਦਿੱਤਾ ਸੀ।
ਇਹੋ ਏਕਤਾ ਦੀਆਂ ਗੱਲਾਂ ਨਾ, ਹਾਂ, ਜਦੋਂ ਸਿੱਖ ਬਾਤਾਂ ਕਰਦਾ ਨਾ ਤੇ ਇਸ ਇਹਦੀਆਂ ਹੀ ਬਾਤਾਂ ਪੈਂਦੀਆਂ ਹਨਾ। ਆਪਾਂ ਏਕਤਾ ਦੀਆਂ, ਪਿਆਰ ਦੀਆਂ, ਭਾਈਚਾਰਕ ਸਾਂਝ ਦੀਆਂ ਬਾਤਾਂ ਪਾਉਂਦੇ ਆ। ਇਹ ਭਾਈਚਾਰਕ ਸਾਂਝ ਆ। ਅੱਜ ਭਾਈਚਾਰਕ ਸਾਂਝ ਦੇ ਵਿੱਚ ਕੇਵਲ ਬੰਦੀ ਸਿੰਘ ਇਹ ਨਹੀਂ ਕਹਿੰਦੇ ਕਿ ਸਾਡੇ ਬੰਦੀ ਸਿੰਘ ਰਿਹਾ ਕਰ ਦਿਓ। ਅੱਜ ਪਤਾ ਇੱਥੇ ਗੱਲ ਕੀ ਹੋ ਰਹੀ ਆ ਕਿ ਜਿਹੜੀਆਂ ਜਿਹੜੀਆਂ ਕੌਮਾਂ ਦੇ ਵੀ ਆ, ਖਾਸ ਕਰਕੇ ਹਿੰਦੂਆਂ ਦੇ ਵਿੱਚੋਂ ਵੀ ਆ, ਖਾਸ ਕਰਕੇ ਮੁਸਲਮਾਨਾਂ ਦੇ ਵਿੱਚੋਂ ਵੀ ਜੇ ਬੰਦੀ ਸਿੰਘ ਆ, ਉਹਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨੂੰ ਰਿਹਾ ਕਰੋ। ਜੇ ਆਸਾਰਾਮ ਨੂੰ ਪੈਰੋਲ ਮਿਲ ਸਕਦੀ ਆ ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਕਿਉਂ ਨਹੀਂ ਮਿਲ ਸਕਦੀ? ਉਹ ਮਾਤਾ ਦੇ ਆਪਣੇ ਕਿਉਂ ਨਹੀਂ ਮਿਲ ਸਕਦੇ? ਇਹ ਸਵਾਲ ਖੜੇ ਕਰਦਾ ਇਸ ਪ੍ਰਸ਼ਾਸਨ ਦੇ ਉੱਤੇ ਵੀ। ਤੇ ਇਹ ਇੱਕ ਪਿਆਰ ਦੀਆਂ ਤੰਦਾਂ ਵਾ। ਵੇਖੋ ਨਾ ਕਿੱਡੀ ਵਧੀਆ ਤਸਵੀਰ ਦਿਖ ਰਹੀ ਆ। ਇਹ ਦੂਰ ਕਰਨ ਦੀਆਂ ਕੋਸ਼ਿਸ਼ਾਂ ਦੇ ਸਮੇਂ ਦਾ ਹਾਕਮ ਕਰਦਾ ਮਨਦੀਪ ਸਿੰਘ। ਗੱਲ ਵਕੜੀਆਂ ਦੂਰ ਨਹੀਂ ਹੁੰਦੀਆਂ, ਆਪਸੀ ਭਾਈਚਾਰਕ ਸਾਂਝ ਦੂਰ ਨਹੀਂ ਹੁੰਦੀ। ਇਹ ਪਿਆਰ ਆ, ਇਹ ਏਕਤਾ ਦਾ ਸਬੂਤ ਆ। ਵੇਖੋ ਜੇ ਉਹ ਆਏ ਆ ਤੇ ਸਾਡਾ ਭਾਈਚਾਰਕ ਜਿਹੜਾ ਏਕਤਾ ਹੁੰਦੀ ਹੈ ਨਾ, ਉਹ ਦਿਖਾਈ ਜਾ ਰਹੀ ਹੈ ਸਾਡੇ ਮੀਡੀਆ ਵੱਲੋਂ। ਆਪਾਂ ਇਹੋ ਦਿਖਾ ਰਹੇ ਹਾਂ ਕਿ ਜਿੱਥੇ ਸਾਡੀ ਕੌਮ ਦੇ ਆਗੂ ਸਾਹਿਬਾਨ, ਜਿੱਥੇ ਜਥੇਬੰਦੀਆਂ, ਖਾਸ ਕਰਕੇ ਜੇ ਗੱਲ ਕਰੀਏ ਕਿਸਾਨ, ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ, ਤੇ ਉੱਥੇ ਭੰਗਵੇਂ ਦੇ ਵਿੱਚ ਇਹ ਬਾਬੇ ਇੱਕ ਪਿਆਰ ਦਾ ਸਬੂਤ ਦੇ ਰਹੇ ਆ ਕਿ ਅਸੀਂ ਵੀ ਤੁਹਾਡੀ ਉਸ ਦਰਦ ਦੇ ਵਿੱਚ ਖਲੋਤੇ ਆ, ਅਸੀਂ ਉਸ ਦਰਦ ਸ਼ਮੂਲੀਅਤ ਕਰਦੇ ਆ ਤੇ ਅਸੀਂ ਹਾ ਦਾ ਨਾਅਰਾ ਮਾਰਨ ਵਾਸਤੇ, ਆਪਾਂ ਕਹਿ ਸਕਦੇ ਨਾ, ਇਹ ਹਾ ਦਾ ਨਾਅਰਾ ਮਾਰਨ ਵਾਸਤੇ ਆਇਆ। ਮਨਦੀਪ ਸਿੰਘ ਚੜ੍ਹਦੀ ਕਲਾ ਚ ਰਹੋ, ਤੁਹਾਡਾ ਵੀ ਧੰਨਵਾਦ ਆ ਕਿਉਂਕਿ ਦਿਨ ਰਾਤ ਇੱਕ ਕਰਨਾ ਇਹ ਫਰਜ਼ ਆ ਨਾ ਆਪਣੇ, ਆਪਾਂ ਨੂੰ ਇਹ ਫਰਜ਼ ਨਿਭਾਉਣੇ ਪੈਣੇ ਆ। ਗੁਰੂ ਸਾਹਿਬ ਕਿਰਪਾ ਕਰੇ ਬੰਦੀ ਸਿੰਘ ਉਹ ਆਪਣੇ ਵਿੱਚੋਂ ਹੋਣ, ਉਹ ਕੋਈ ਮੁਸਲਮਾਨ ਭਾਈਚਾਰੇ ਚੋਂ ਆ, ਹਿੰਦੂ ਭਾਈਚਾਰੇ ਚੋਂ, ਕਿਸੇ ਵੀ ਭਾਈਚਾਰੇ ਵਿੱਚੋਂ ਆ, ਉਹਦੀਆਂ ਰਿਹਾਈਆਂ ਹੋਣ। ਪਰ ਸਮੇਂ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਚਾਹੀਦਾ ਸੋਚ ਲੈਣਾ ਕਿ ਇਹ ਰੋਕਾਂ ਚੰਗੀਆਂ ਨਹੀਂ, ਰੋਕਾਂ ਟੁੱਟ ਜਾਂਦੀਆਂ।
ਜੀ ਜੀ
ਜਦੋਂ ਸ਼ੰਭੂ ਵਾਲੀਆਂ ਰੋਕਾਂ ਟੁੱਟੀਆਂ ਨਾ, ਦੀਪ ਨੇ ਰੋਕਾਂ ਤੋੜੀਆਂ ਸੀ ਇੱਥੋਂ, ਅੱਜ ਫੇਰ ਉਹ ਦੀਪ ਵੀ ਯਾਦ ਆ ਰਿਹਾ। ਤੇ ਧੰਨਵਾਦ ਇਸ ਭਾਈਚਾਰੇ ਦਾ, ਇਹ ਏਕਤਾ ਦਾ।
ਜੀ ਜੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।